ਕਿ- ਕਿਹੜਾ ਹਸਪਤਾਲ ਆ ਬਾਈ ਇਹ?
ਇਹ ਵੀਰੇ ਡੇਹਲੋਂ ਹਸਪਤਾਲ ਪੈਂਦਾ ਸਰਕਾਰੂ, ਜਿਹੜਾ ਕਿ ਸਰਕਾਰ ਨੂੰ ਕਰੋੜਾਂ ਦਾ ਚੂਨਾ ਲੱਗਦਾ।
ਅੱਛਾ, ਸਰਕਾਰੀ। ਹੂੰ,
ਇੱਥੇ ਨਾ ਕਿਸੇ ਮਰੀਜ਼ ਨੂੰ ਸਾਂਭਿਆ ਜਾਂਦਾ ਤੇ ਨਾ ਕਿਸੇ ਹੋਰ ਨੂੰ ਟੀਕਾ ਲਾ ਕੇ ਗਾਹਾਂ ਤੋਰ ਦਿੰਦੇ ਆ। ਇਦੋਂ ਸਰਕਾਰ ਨੂੰ ਬੰਦ ਕਰ ਦੋ, ਟੀਕਾ ਡਿਸਪੈਂਸਰੀ 'ਚ ਲਵਾ ਲਾਂਗੇ। ਆ ਬਜ਼ੁਰਗ ਬੈਠੇ ਨੇ, ਅਸੀਂ ਸਾਰੇ ਵੀਰੇ ਗੋਲੀਆਂ ਖਾਣ ਵਾਲੇ ਆ, ਸਰਕਾਰ ਨੇ ਸਾਨੂੰ ਲਾਈਆਂ ਨੇ।
ਸਹੀ ਗੱਲ। ਨਾਲੇ ਇੰਨੀ ਠੰਡ 'ਚ ਕਿੰਨੀ ਦੂਰੋਂ ਦੂਰੋਂ ਬੰਦਾ ਆਉਂਦਾ,
ਦੂਰੋਂ ਦੂਰੋਂ ਆਉਂਦੇ ਆ, ਇੱਕ ਗੋਲੀ ਖਾਂਦੇ ਆ ਤਾਂ ਦਿਹਾੜੀ ਲਾਉਂਦੇ ਆ। ਸੌ ਦਾ ਦੁੱਧ ਲਿਆਉਣਾ, ਸੌ ਦੀ ਸਬਜ਼ੀ ਲਿਆਉਣੀ ਆ, ਪੰਜਾਹ ਦਾ ਪੈਟਰੋਲ ਪਾਉਣਾ, ਘਰ ਦਾ ਖਰਚਾ ਜੀ ਕਿੱਥੋਂ ਚਲਾਈਏ? ਇਹਨਾਂ ਨੂੰ ਤਨਖਾਹ ਮਿਲਦੀ ਆ, ਦੋ ਘੰਟਿਆਂ ਦੇ ਵਿੱਚ ਵੀਰੇ ਭੱਜ ਜਾਂਦੇ ਆ। ਇਹਨਾਂ ਦਾ ਆਪਦਾ ਹਸਪੀਟਲ ਆ ਇਹ ਪੁੱਸੇ, ਸਾਨੂੰ ਰੋਜ਼ ਦਵਾਈ ਨਹੀਂ ਮਿਲਦੀ ਆ। ਬਜ਼ੁਰਗ ਬੈਠੇ ਨੇ ਵਿਚਾਰੇ ਜਿੰਨੇ ਵੀ, ਕਿਸੇ ਨੂੰ ਦਵਾਈ ਨਹੀਂ ਮਿਲੀ ਹੈਗੀ।
ਨਹੀਂ ਮਿਲਦੀ।
ਜੇ ਇਹਨਾਂ ਦੀ ਕਰ ਕੰਪਲੇਂਟ, ਫਿਰ ਇਹ ਸਾਡੇ ਤੇ ਹੀ ਆਕੜਦੇ ਨੇ, ਫਿਰ ਆਈਡੀ ਬੰਦ ਕਰ ਦਿੰਦੇ।
ਆਈਡੀ ਬੰਦ ਕਰ ਦਿੰਦੇ ਆ।
ਅਸੀਂ ਕਹਿੰਦੇ ਵੀ ਧਰਨਾ ਲਾਉਂਦੇ ਆ, ਸਾਡੇ ਗੋਲੀ ਮਾਰ ਦਿਓ ਯਾਰ ਉਰੇ, ਅਸੀਂ ਇੰਨੇ ਦੁਖੀ ਨਹੀਂ, ਸਰਕਾਰ ਠੇਕਾ ਖੋਲ ਦੇਵੇ। ਅਸੀਂ ਭਗਵੰਤ ਮਾਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਹਾਡੀ ਸਰਕਾਰ ਦੇ ਵਿੱਚ ਇਹ ਕੁਝ ਹੋ ਰਿਹਾ।
ਹੋ ਰਿਹਾ।
ਜੇ ਤੁਸੀਂ ਸਤਾਈ ਚ ਵੋਟਾਂ ਲੈਣੀਆਂ ਨੇ, ਮਾੜਾ ਮੋਟਾ ਇਹਨਾਂ ਤੇ ਕੋਈ ਕਮਰ ਕੱਸਾ ਕਸੋ, ਇਹਨਾਂ ਨੂੰ ਘਰ ਨੂੰ ਭੇਜੋ।
ਕਸੋ।
ਜਿਹੜੇ ਮੁੰਡੇ ਵਿਹਲੇ ਫਿਰਦੇ ਨੇ, ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਉਹਨਾਂ ਨੂੰ ਨੌਕਰੀ ਦੇਵੋ।
ਹੂੰ,
ਰੱਬ ਦਾ ਵਾਸਤਾ, ਜਾਂ ਠੇਕੇ ਖੋਲ ਦੋ। ਪੰਜਾਬ ਪੁਲਿਸ ਵੀ ਵਿਚਾਰੀ ਵਿਹਲੀ ਹੋ ਜੂਗੀ। ਪੰਜਾਬ ਪੁਲਿਸ ਵੀ ਵਿਚਾਰੀ ਕੀ ਕਰੇ ਹਨਾ?
ਸਹੀ ਗੱਲ ਆ।
ਜੇ ਕੋਈ ਮਾੜਾ ਜਿਹਾ ਆਕੜਦਾ, ਪੰਜਾਬ ਪੁਲਿਸ ਨੂੰ ਫੋਨ ਲਾ ਦਿੰਦੇ ਆ।
ਹੂੰ
ਹੁਣ ਪੰਜਾਬ ਪੁਲਿਸ ਵਾਲਿਆਂ ਨੂੰ ਤਾਂ ਪਤਾ ਨਹੀਂ ਵੀ ਕੀ ਗੱਲਬਾਤ ਆ, ਉਹ ਆ ਕੇ ਭੱਜ ਕੇ ਵਿਚਾਰੇ ਬੰਦੇ ਨੂੰ ਫੜ ਲੈਂਦੇ ਆ, ਚਾਰ ਥੱਪੜ ਮਾਰਦੇ ਆ।
ਹੂੰ ਸਹੀ ਗੱਲ ਆ।
ਵੀਰੇ ਇਹਨਾਂ ਨੂੰ ਦੋ ਘੰਟਿਆਂ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਏ ਤਨਖਾਹ ਮਿਲਦੀ ਹੈ ਯਾਰ।
ਹੂੰ, ਸਹੀ ਗੱਲ ਆ।
ਸਾਡੀ ਕੋਈ ਪੰਜ ਸੌ ਤੋਂ ਵੱਧ ਦਿਹਾੜੀ ਨਹੀਂ ਵਧਾਉਂਦਾ ਹੈਗਾ।
ਆਹ ਜਿਹੜਾ ਬਜ਼ੁਰਗ ਬੈਠੇ ਆ ਵਿਚਾਰੇ। ਬਾਪੂ, ਬਾਪੂ ਕਿਹੜੇ ਕਿੱਥੋਂ ਆਇਆ?
ਰੁੜਕੇ ਤੋਂ।
ਦੇਖ ਲੈ, ਇੰਨੀ ਠੰਡ 'ਚ। ਕਿੰਨੀ ਉਮਰ ਹੋ ਗਈ ਬਾਪੂ ਤੇਰੀ?
ਸੱਤਰ।
ਸੱਤਰ ਸਾਲ ਦੀ ਉਮਰ ਆ, ਦੇਖ ਲੈ।
ਮਿਲੀ ਨਹੀਂ ਦਵਾਈ ਬਾਪੂ ਅੱਜ ਤੈਨੂੰ?
ਅੱਜ ਨਹੀਂ ਮਿਲੀ।
ਬਾਪੂ
ਨਹੀਂ ਮਿਲੀ ਵੀਰੇ। ਨਹੀਂ। ਤੈਨੂੰ ਪੁੱਛ ਕੇ ਹਟਿਆ ਮੈਂ।
ਮਿਲੀ ਨਹੀਂ ਨਾ ਦਵਾਈ?
ਤਰੀਕ ਕਿੰਨੀ ਅੱਜ?
ਹੈ ਵੀਰੇ?
ਡੇ- ਤਰੀਕ
ਅਠਾਈ ਤਰੀਕ।
ਸਤਾਈ ਤਰੀਕ ਆ। ਇੰਨੀਆਂ ਬਦਦੁਆਵਾਂ ਦਵੋ ਉਹਨੂੰ ਕਿ ਉਹ ਮੰਜੇ ਤੋਂ ਹੀ ਨਾ ਉੱਠੇ ਯਾਰ।
ਹਾਂ ਹਾਂ, ਸਹੀ ਗੱਲ ਆ।
ਸਹੀ ਗੱਲ ਆ। ਜਦ ਅਸੀਂ ਦੁਖੀ ਆ ਨਾ, ਸਾਡੀ ਦਵਾਈ ਖਾਣ ਵਾਲੀ ਤੇ ਜਾਣ ਕੇ ਭੱਜਣ ਵਾਲੀ ਉਰੋਂ ਮੰਜੇ ਤੇ ਪਵੇ, ਐਡੇ ਐਡੇ ਟੱਕ ਨਿਕਲਣ, ਰੱਬ ਉਹਨੂੰ ਸਜ਼ਾ ਦਵੇ ਵੀ ਅਮਲੀਆਂ ਨੂੰ ਕਿਵੇਂ ਦੁਖੀ ਕਰੀਦਾ।
ਹਾਂ ਹਾਂ, ਭੱਜਣ ਵਾਲੀ। ਹਾਂ, ਸਜ਼ਾ ਦੇ।
ਹੁਣ ਅਸੀਂ ਕਾਦੇ ਜੋਗੇ ਨਹੀਂ ਹੈਗੇ ਵੀਰੇ ਹੈ।
ਹਾਂ, ਸਹੀ ਗੱਲ।
ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਆ ਵੀ ਜੇ ਤੁਸੀਂ ਰਾਜ ਕਰਨਾ, ਤੁਸੀਂ ਡੋਡੇ ਖੋਲ ਦਿਓ, ਸਾਰੀਆਂ ਹਸਪੀਟਲ ਵਿਹਲੇ ਹੋ ਜਾਣਗੇ, ਮੋਬਾਈਲ ਚੋਰ ਨੇ ਜਿਹੜੇ ਉਹ ਬੰਦ ਹੋ ਜਾਣਗੇ, ਸਿਲੰਡਰ ਬੰਦ ਹੋ ਜਾਣਗੇ, ਮੋਟਰਸਾਈਕਲ ਚੋਰੀਆਂ ਬੰਦ ਹੋ ਜਾਣਗੀਆਂ, ਰਾਤਾਂ ਨੂੰ ਤਾਰਾਂ ਵੱਢਣੀਆਂ ਬੰਦ ਹੋ ਜਾਣਗੀਆਂ।
ਹਾਂ,
ਕੁਝ ਕਰਨ ਤਾਂ ਸਹੀ ਸਰਕਾਰਾਂ ਯਾਰ, ਕਰਦੀਆਂ ਹੀ ਨਹੀਂ।
ਹਾਂ, ਆਖਰੀ
ਕੁਛ ਨਹੀਂ ਕਰਦੀਆਂ, ਡੱਕਾ ਨਹੀਂ ਵੱਢਦੀਆਂ।
ਹਾਂ, ਅਸੀਂ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ ਜੀ।
ਆ ਬਈ, ਤੂੰ ਵੀ ਦੱਸ ਆਪਦਾ, ਤੂੰ ਵੀ ਦੇ ਆਪਦਾ ਸੁਝਾਅ।
ਆਹ ਦੇਖ ਲੈ, ਬਾਬੂ ਹੁਣੀ ਬੈਠੇ, ਇੰਨੀ ਉਮਰ ਹੋ ਗਈ ਇਹਨਾਂ ਦਾ, ਪਤਾ ਕਿੱਥੋਂ ਆ ਕੇ ਮੁੜ ਜਾਣਾ ਠੰਡ 'ਚ।
ਲੁਕਦਾ ਕਾਹਦੇ ਫਿਰਦਾ?
ਅਸੀਂ ਵੀਰੇ ਭਗਵੰਤ ਮਾਨ ਨੂੰ ਅਪੀਲ ਕਰਦੇ ਹਾਂ ਵੀ ਪੰਜਾਬ ਇਨਸਾਫ ਪਾਰਟੀ ਜੱਗਾ ਜਿਹੜਾ
ਨਾਲੇ ਲੁਕਦਾ ਹੈ।
ਹਾਂ, ਬੰਦ ਕਰ ਗਏ ਵੀਰੇ।
ਲੱਗਿਆ ਆ,
ਅੱਜ ਤਾਂ ਟਾਈਮ ਨਾਲ ਹੀ ਭੱਜ ਗਏ ਫੇਰ, ਪਤਾ ਨੀ ਕੰਮ ਆ ਕਹਿੰਦੇ ਮੈਡਮ ਨੂੰ।
ਉਹ ਕਹਿੰਦੇ ਵੀਰੇ, ਉਹ ਕਹਿੰਦੀ ਮਰਜ਼ੀ ਸਾਡੀ ਹੈ ਜੀ, ਜਾਂ ਮਰਜ਼ੀ ਹੋਈਏ।
ਐ ਮਰਜੀ ਥੋੜੀ ਹੁਣ ਆ ਬੰਦੇ ਰਹਿੰਦੇ, ਨਾਲ ਕਹਿੰਦੇ ਇੱਕ ਵਜੇ ਤੱਕ ਦਵਾਈ ਲਿਆ ਕਰਾਂ, ਸਾਢੇ ਗਿਆਰਾਂ ਹੀ ਹੋਏ ਨੇ।
ਸਾਡੇ ਘਰ ਆਏ ਹੋਏ ਨੇ ਇੱਥੇ, ਕੋਈ ਕੋਈ ਮੁਲਾਜ਼ਮ ਨਹੀਂ,
ਮੇਰੇ ਆ ਸਵਾ ਸਵਾ ਦਸ, ਸਾਢੇ ਦਸ ਦੇ ਦਸ ਦੇ ਬੈਠੇ ਆ।
ਇੱਕ ਵੀ ਮੁਲਾਜ਼ਮ ਨਹੀਂ ਕਿਸੇ ਟਾਂਕੇ ਲਾਉਣੇ ਪੈ ਜਾਣ। ਦਿਖਾਵੋ ਕੋਈ ਅੰਦਰ ਇੱਕ ਮੁਲਾਜ਼ਮ ਹੈਗਾ ਵੀਰੇ?
ਨਹੀਂ, ਕੋਈ ਨੀ ਗਾ।
ਇੱਕ ਵੀ ਮੁਲਾਜ਼ਮ ਨਹੀਂ ਕਿਸੇ ਟਾਂਕੇ ਲਾਉਣੇ ਪੈ ਜਾਣ।
ਆ ਜੱਸਾ ਆ ਗਿਆ ਤੇ ਜੱਸੇ ਮੈਡਮ ਚਲੀ ਗਈ।
ਹਾਂ, ਇਹਨਾਂ ਦਾ ਹਾਲ ਦੱਸੋ ਯਾਰ, ਰੋਜ਼ ਦਾ ਹੀ ਕੰਮ ਹੋ ਗਿਆ ਇਹਨਾਂ ਦਾ।
ਮੈਂ ਕਵਾਈ ਆ ਗਿਆ ਵਿਚਾਰਾ।
ਜੇ ਵੀਰੇ ਜੇ ਨਹੀਂ ਨੌਕਰੀ ਹੁੰਦੀ ਮੈਡਮ ਤੋਂ ਤਾਂ ਵੀਰੇ ਅਸਤੀਫਾ ਦੇ ਦੇਵੇ।
ਸਹੀ ਗੱਲ।
ਹੋਰ ਮੁੰਡੇ ਵਿਹਲੇ ਬੈਠੇ ਨੇ, ਕੁੜੀਆਂ ਵਿਹਲੀਆਂ ਬੈਠੀਆਂ ਨੇ, ਉਹਨਾਂ ਨੂੰ ਨੌਕਰੀ ਮਿਲੇ।
ਉਹ ਕੁੱਤੇ ਦਾ ਵੱਢਿਆ ਹੋਇਆ ਆਇਆ, ਉਹਨੂੰ ਟੀਕਾ ਨਹੀਂ ਲੱਗਦਾ ਲੱਗ ਰਿਹਾ।
ਲੈ ਉਹ ਕੁੱਤੇ ਦਾ ਵੱਢਿਆ ਹੋਇਆ ਬੰਦਾ, ਉਹਨੂੰ ਟੀਕਾ ਨਹੀਂ ਲੱਗਦਾ ਅੱਜ।
ਕਿਹੜਾ ਕੁੱਤੇ ਨੇ ਵੱਢਿਆ ਨੂੰ? ਆ ਕਸ਼ਮੀਰੀਆਂ ਨੂੰ?
ਹਾਂ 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 ਉਹਨੂੰ ਵਿਚਾਰੇ ਨੂੰ
ਤੈਨੂੰ ਵੱਢਿਆ ਬਾਈ ਕੁੱਤੇ ਨੇ? ਦੇਖ ਲੈ ਵਿਚਾਰਾ।
ਉਹਨੇ ਟੀਕਾ ਲਵਾਉਣਾ। ਲੈ ਦੱਸ, ਕਰੋੜਾਂ ਰੁਪਈਆ ਸਰਕਾਰ ਦਾ ਇਹਨਾਂ ਦੇ ਵਿੱਚ ਆਉਂਦਾ ਤੇ ਜਾਂਦਾ ਕਿੱਥੇ ਆ ਇਹ?
ਆਹ ਦੇਖ ਲੈ ਕੁੱਤੇ ਨੇ, ਉਹ ਬੜਾ ਕਸ਼ਮੀਰੀਆ ਵਿਚਾਰਾ ਕੁੱਤਾ ਮਗਰ ਪੈ ਗਿਆ, ਕੁੱਤੇ ਨੇ ਵੱਢਿਆ ਤੇ ਟੀਕਾ ਨਹੀਂ ਲਾਉਣ ਨੂੰ ਵੀਰੇ ਡਾਕਟਰ ਹੈਗਾ।
ਵੀਰੇ ਸਾਡੀ ਅਪੀਲ ਆ ਵੀ ਜਿੱਥੇ ਵੀ ਕੋਈ ਸਰਕਾਰੂ ਬੰਦਾ ਨੌਕਰੀ ਕਰਦਾ, ਉਹਦੇ ਸਿਰ ਤੇ ਕੈਮਰਾ ਹੋਣਾ ਚਾਹੀਦਾ, ਸਰਕਾਰ ਨੂੰ ਪਤਾ ਲੱਗੇ ਵੀ ਕਿਹੜਾ ਮੁਲਾਜ਼ਮ ਇਮਾਨਦਾਰ ਆ, ਕਿਹੜਾ ਪਹਿਲਾਂ ਭੱਜਦਾ।
ਸਹੀ ਗੱਲ ਆ।
ਘੰਟਾ ਲੱਗਦਾ ਕੋਟਲੇ ਆਉਣ ਨੂੰ, ਦੋ ਘੰਟੇ ਉਰੇ ਬਹਿੰਦੀ ਆ, ਘੰਟੇ 'ਚੋਂ ਚਲੀ ਜਾਂਦੀ ਹੈ ਯਾਰ।
ਘਰ ਆਪਦੇ ਪਰਸਨਲ ਕਲੀਨਿਕ ਵੀ ਕਈਆਂ ਦੇ ਖੋਲੇ ਨੇ।
ਆਪਦੇ ਪ੍ਰਾਈਵੇਟ ਖੋਲੇ ਹੋਏ ਨੇ ਵੀਰੇ, ਇਹ ਨਹੀਂ ਪਤਾ ਜਾ ਕੇ ਪ੍ਰਾਈਵੇਟ 'ਚ ਬੈਠੀ ਹੋਵੇ।
ਹਾਂ, ਸਹੀ ਗੱਲ ਆ,
ਸਾਡਾ ਜੇ ਕੋਈ ਅੰਗ ਪੈਰ ਖੜ ਗਏ ਅੱਜ ਜਾਂ ਕਿਸੇ ਨਾਲ ਲੜਾਈ ਝਗੜਾ ਹੋ ਗਿਆ ਅੱਜ ਸਾਡਾ, ਤਾਂ ਜ਼ਿੰਮੇਦਾਰ ਇਹ ਨੇ ਵੀਰੇ, ਕਿਉਂਕਿ ਅਮਲੀ ਦਾ ਜਦ ਦਿਮਾਗ ਖਰਾਬ ਹੁੰਦਾ, ਉਹ ਨਹੀਂ ਦੇਖਦਾ ਹੁੰਦਾ ਵੀ ਮੇਰਾ ਆਪਦਾ ਕੌਣ ਆ, ਬਗਾਨਾ ਕੌਣ ਆ, ਚਾਹੇ ਮਾਂ ਦੀ ਅਰਥੀ ਪਈ ਹੋਵੇ ਘਰੇ।
ਸਹੀ ਗੱਲ ਆ, ਸਹੀ ਗੱਲ ਆ।
ਹਾਲਾਤ ਇਹ ਨੇ ਵੀਰੇ, ਕਿੰਨੇ ਲੋਕ ਦੁਖੀ ਹੋ ਰਹੇ ਨੇ।
ਦੇਖ ਲੈ ਕਿੰਨੇ ਆ ਲੋਕ ਵਿਚਾਰੇ ਬੈਠੇ ਨੇ।
ਭਗਵੰਤ ਮਾਨ ਵਿਚਾਰਾ ਕਹਿ ਰਿਹਾ ਵੀ ਅਸੀਂ ਸੁਵਿਧਾ ਦੇ ਰਹੇ ਆ,
ਆਹ ਲੈ ਕਿੰਨੇ ਬੜੇ
ਉਹ ਗਈ।
ਆਹ ਬਾਈ ਹੋਣੀ ਮੁੜੀ ਜਾਂਦੇ ਆ, ਫਾਲ ਦਵਾਈ ਨਹੀਂ ਮਿਲ ਰਹੀ।
ਛੁੱਟੀ ਕਰ ਗਈ ਵੀਰੇ। ਵੀਰੇ ਜਿੰਨੇ ਵੀ ਪੰਜਾਬ ਦੇ ਵਿੱਚ ਨਾ ਗੋਲੀਆਂ ਲੈਣ ਵਾਲੇ ਸੈਂਟਰ ਨੇ, ਜਿੰਨੇ ਵੀ ਨੇ, ਸਾਰੇ ਸੈਂਟਰ ਆਪਦੀ ਏਕਤਾ ਕਰੋ।
ਹੂੰ
ਜਿਹੜੀ ਜੱਗਾ ਪੰਜਾਬ ਇਨਸਾਫ ਟੀਮ ਲੱਗੀ ਹੋਈ ਆ ਨਾ ਡੋਡਿਆਂ ਖਾਤਰ, ਉਹਨਾਂ ਦਾ ਸਾਥ ਦਵੋ।
ਹਾਂ ਹਾਂ ਹੂੰ ਧਰਮਵੀਰ ਗਾਂਧੀ ਉਹਨਾਂ ਦਾ।
ਧਰਮਵੀਰ ਗਾਂਧੀ ਉਹਨਾਂ ਦਾ ਸਾਥ ਦਵੋ ਤੇ ਇਹਨਾਂ ਦੀ ਸਦਾ ਲਈ ਛੁੱਟੀ ਕਰੋ।
ਹਾਂ,
ਸਹੀ ਗੱਲ ਆ।
ਇਹਨਾਂ ਨੂੰ ਘਰੇ ਬਿਠਾਓ ਇਹਨਾਂ ਨੂੰ।
ਸਦਾ ਲਈ ਛੁੱਟੀ ਹੋਵੇ।
ਆ ਇਹਨਾਂ ਨੂੰ ਜ਼ਿਆਦੇ ਕੰਮ ਆ ਬਾਈ, ਘਰੇ ਬਹਿ ਜਾਣ।
ਹਾਂ, ਇਹਨਾਂ ਨੂੰ ਘਰੇ ਬਹਿ ਜਾਣ ਤੋਂ, ਇਹਨਾਂ ਨੂੰ ਜ਼ਿਆਦਾ ਕੰਮ ਆ
ਉਹ ਬਥੇਰੇ ਪੜ੍ਹੇ ਲਿਖੇ ਫਿਰਦੇ ਆ ਬਾਈ ਨੌਕਰੀਆਂ ਪਿੱਛੇ।
ਵੀਰੇ। ਡਾਂਗਾ ਪੈਂਦੀਆਂ ਨੇ ਮੁੰਡਿਆਂ ਦੇ ਤਾਂ ਵਿਚਾਰਿਆਂ ਦੇ, ਨਾ ਸਰਕਾਰਾਂ ਕੁਛ ਕਰਦੀਆਂ ਨਾ ਡਾਕਟਰ ਕੁਛ ਕਰਦੇ ਨੇ।
ਹਾਂ,
ਹਸਪੀਟਲ 'ਚ ਪਾਣੀ ਨਹੀਂ ਭਰਨ ਦਿੰਦੇ, ਕਹਿੰਦੇ ਬੰਦ ਆਏ। ਲੈ ਦੱਸ ਵੀ ਇੱਥੇ ਤਾਲਾ ਲਾਓ ਫਿਰ ਜੇ ਬੰਦ ਆ।
ਫੇਰ ਫੇਰ ਇਹਨਾਂ ਨੂੰ ਰੱਬ ਦਾ ਰੂਪ ਕਹਿੰਦੇ ਆ ਡਾਕਟਰਾਂ ਨੂੰ।
ਕੋਈ ਰੱਬ ਦਾ ਰੂਪ ਨਹੀਂ ਵੀਰੇ, ਤਾਂ ਬੋਲਦੇ ਵੀ ਰੋਹ ਉਹਨਾਂ ਨੇ, ਘਰੋਂ ਆਏ ਵੀ ਘਰੋਂ ਲੜ ਕੇ ਆਉਂਦੀਆਂ ਨੇ, ਉਰੇ ਆ ਕੇ ਸਾਡੇ ਨਾਲ ਜ਼ਬਾਨ ਚਲਾਈ ਜਾਂਦੀਆਂ ਨੇ।
ਸਹੀ ਗੱਲ। ਹਾਂ,
ਸਾਡੇ ਘਰੇ ਜਾ ਕੇ ਦੇਖਣ ਸਾਡਾ ਪਰਿਵਾਰ ਕਿੰਨਾ ਵਧੀਆ, ਜੇ ਨਾ ਇੱਜ਼ਤ ਕਰਨ ਵੀਰੇ ਇਹਨਾਂ ਦੀ।
ਇਹ ਦੱਸ। ਸਹੀ ਗੱਲ ਆ,
ਇਹ ਐਂ ਬੋਲਦੀਆਂ ਨੇ ਜਿਵੇਂ ਅਸੀਂ ਕੱਢੇ ਵੱਡੇ ਹੁੰਨੇ ਆ।
ਸਹੀ ਗੱਲ ਆ,
ਅਸੀਂ ਉੱਨੀ ਸੌ ਪਚਾਨਵੇਂ ਦੇ ਡੋਡੇ ਖਾਂਦੇ ਆ, ਇਹਨਾਂ ਦਾ ਜੰਮੇ ਵੀ ਨਹੀਂ ਹੋਣੇ ਉੱਨੀ ਸੌ ਪਚਾਨਵੇਂ ਚ।
ਸਹੀ ਗੱਲ ਆ।
ਹੁਣ ਸਾਨੂੰ ਗੋਲੀ ਨਹੀਂ ਮਿਲਦੀ, ਦੱਸ ਵੀਰੇ ਕੀ ਹਾਲ ਕਰਾਂ ਮੈਂ।
ਨਾਲੇ ਇਹਨਾਂ ਨੇ ਕਿਹੜਾ ਪੱਲਿਓਂ ਦੇਣੀ ਆ, ਗੌਰਮੈਂਟ ਦੇ ਰਹੀ ਆ।
ਸਰਕਾਰ ਦੇ ਰਹੀ ਆ।
ਹਾਂ,
ਭਗਵੰਤ ਮਾਨ ਨੂੰ ਸਾਡੀ ਅਪੀਲ ਆ ਵੀ ਤੁਹਾਡੇ ਕੋਲ ਜਿਹੜਾ ਸਵਾ ਸਾਲ ਰਹਿੰਦਾ, ਤੁਸੀਂ ਸਵਾ ਸਾਲ ਚ ਇਹੋ ਜਿਹੇ ਕੰਮ ਕਰ ਦੋ ਵੀ ਮੁੜ ਕੇ ਚਾਲੀ ਪੰਜਾਹ ਸਾਲ ਰਾਜ ਕਰੋ ਤੁਸੀਂ।
ਜੇ ਠੇਕੇ ਖੋਲੇ ਜਾਣ ਬਾਈ, ਕਰ ਕਰੂ ਰਾਜ ਪੱਕਾ।
ਹਾਂ, ਪੱਕਾ ਭਗਵੰਤ ਮਾਨ ਰਾਜ ਕਰੂ ਜੇ ਭਗਵੰਤ ਮਾਨ ਐਲਾਨ ਕਰ ਦੇਵੇ ਵੀ
ਆਇਓ ਆਇਓ, ਤੁਸੀਂ ਵੀ ਆਇਓ।
ਉਹਦੀਆਂ ਪੀੜੀਆਂ ਵੀ ਕਰਨਗੀਆਂ ਰਾਜ।
ਪੀੜ੍ਹੀਆਂ ਵੀ ਭਗਵੰਤ ਮਾਨ ਦੀਆਂ ਰਾਜ ਕਰਨਗੀਆਂ। ਜੇ ਭਗਵੰਤ ਮਾਨ ਅੱਜ ਵੀ ਕਹਿ ਦੇਵੇ ਵੀ ਠੇਕੇ ਖੋਲੋ,
ਬੋਲੋ।
ਸਹੀ ਗੱਲ ਆ, ਸਹੀ ਗੱਲ ਆ।
ਠੀਕ ਆ ਕਿ ਨਹੀਂ? ਇਹਨਾਂ ਦਾ ਕੋਈ ਹੱਲ ਵੀਰੇ ਅਮਲੀਆ ਦਾ ਕਰਨਾ ਪੈਣਾ।
ਸਾਰੇ ਬੰਦਿਆਂ ਦੀ ਫੋਟੋ ਐ ਘੁਮਾ ਦੇ ਯਾਰ, ਸਾਰੇ
ਨਾ ਉਹਦੇ ਲਾ ਵਿਚਾਰੇ ਮੁੰਡੇ ਉਹ ਵੀ ਹੋਰ
ਉਹ ਮੁੰਡੇ ਨੇ
ਬੰਦਿਆਂ ਦੀ ਫੋਟੋ ਘੁਮਾ ਦੇ ਇੰਨੇ
ਆ ਵੀ ਆਏ ਨੇ,
ਲੈ ਪੰਜਾਹ
ਬੰਦੇ ਰਹਿ ਗਏ।
ਕਿੰਨੀ ਭੀੜ ਆ ਦੇਖ ਲਾ
ਪੰਜਾਹ ਬੰਦੇ ਮੁੜ ਗਏ ਵੀਰੇ, ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ ਇੱਕ ਮੈਡਮ ਦੇ ਜਾਣ ਦੀ ਵਜ੍ਹਾ ਨਾਲ।
ਦਿਹਾੜੀ ਤਾਂ ਹੁਣ ਉਹ ਹੁਣ ਦਿਹਾੜੀ ਬੰਦਾ ਕਿੱਥੇ ਲਾਊਗਾ ਗਰੀਬ ਬੰਦਾ?
ਬਾਈ।
ਦਿਹਾੜੀ ਲੱਗਣਾ ਨਹੀਂ ਵੀਰੇ,
ਉਹਦੀ ਤਾਂ ਦਿਹਾੜੀ ਵੀ ਮੋਟੀ ਪੈ ਗਈ, ਘੱਟੋ ਘੱਟ ਡੇਢ ਲੱਖ ਤਨਖਾਹ ਹੋਊ ਉਹਦੀ।
ਉਹੀ ਤਾਂ ਦਿਹਾੜੀ, ਉਹੀ ਗੱਲ ਆ।
ਖਬਰਾਂ ਗੋਲੀਆਂ ਵੇਚੀਆਂ ਵੀ ਹੁਣ ਇੰਨਿਆਂ ਦੀਆਂ ਯਾਰ,
ਹਾਂ, ਵੇਖੀਆਂ ਹੁਣ
ਹਾਂ ਹਾਂ, ਕੋਈ ਵੀ ਕੋਈ ਵੱਡੀ ਗੱਲ ਨਹੀਂ ਬਾਈ।
ਕਿਹਨੂੰ ਹਿਸਾਬ ਦੇਣਾ ਉਹਨੇ ਕੱਲ ਨੂੰ?
ਹੁਣ ਕਿਹਨੂੰ ਜਵਾਬ ਦੇਣਾ?
ਹਾਂ,
ਕਿਹਨੂੰ ਹਿਸਾਬ ਦੇਣਾ ਵੀ ਭਾਈ ਲੱਗੀਆਂ ਨੇ ਕਿ ਨਹੀਂ ਲੱਗੀਆਂ? ਦੋ ਘੰਟਿਆਂ 'ਚ ਕਿਹੜਾ ਤੇਜ਼ ਦਾ ਡਾਕਟਰ ਆ, ਦੋ ਘੰਟਿਆਂ 'ਚ ਭਾਜੂ? ਨਾ ਮੰਡੀ ਭੱਜਦੇ ਨੇ, ਨਾ ਕਾਲਕ ਭੱਜਦੇ ਨੇ, ਨਾ ਲੁਧਿਆਣੇ ਭੱਜਦੇ ਆ, ਨਾ ਕਬੱਡੀ ਭੱਜਦੇ ਆ, ਇਹ ਕੱਲੀ ਭੱਜਦੇ ਆ।
ਇਹ
ਜੇ ਮਾੜਾ ਜਿਹਾ ਔਖਾ ਬੋਲ ਜਰੀ ਫੋਨ ਮਾਰਦੇ ਆ ਚੱਕ ਕੇ
ਉਹਦੇ ਅੰਦਰ ਕੰਨੇ ਮਰੀਜ਼ ਭਰਿਆ ਪਿਆ, ਕੋਈ ਹੈ ਡਾਕਟਰ ਉੱਥੇ?
ਭਰਿਆ ਪਿਆ, ਕੋਈ ਡਾਕਟਰ ਨਹੀਂ, ਚਾਹੇ ਬੰਦਾ ਮਰ ਜਵੇ।
ਕੋਈ ਡਰ।
ਲੈ
ਉਹ ਕੁੱਤੇ ਨੇ ਵੱਢਿਆ ਸੀ ਜਿਹੜੇ ਬੰਦੇ ਨੂੰ, ਉਹ ਵਿਚਾਰਾ ਟੀਕਾ ਲਵਾਉਣ ਕਰ ਜੇ ਬਾਈ ਜਾਂ ਹਲਕ ਜੇ ਫੇਰ ਉਹ।
ਉਹ ਗਰੀਬ ਆਦਮੀ ਹੈ, ਗਰੀਬ
ਫੇਰ ਕੀ ਕਰੂਗਾ
ਹਾਂ
ਆਦਮੀ।
ਆਪਦੇ ਉਹਦਾ ਪਰਿਵਾਰ ਹੀ ਗੱਲ ਜਵੇ ਵੀਰੇ, ਫੇਰ ਕੀ ਕਰੂਗਾ?
ਹਾਂ, ਸਹੀ ਗੱਲ ਆ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਰੇ ਮੁੰਡੇ ਬੋਲੋ, ਜਿੰਨਾ ਕਿ ਵੀ ਪਤਾ ਵੀਰੇ, ਭਗਵੰਤ ਮਾਨ ਤੱਕ ਕੱਲੀ ਕੱਲੀ ਖਬਰ ਪਹੁੰਚਾਓ, ਉਹਨੂੰ ਪਤਾ ਲੱਗੇ। ਜੇ ਉਹ ਨਾ ਸੁਧਰੇ ਦੋ ਹਜ਼ਾਰ ਸਤਾਈ ਤੱਕ ਪਾਰਟੀ ਹੋਰ ਚੁਣ ਲਾਂਗੇ,
ਹਾਂ,
ਠੀਕ ਆ,
ਆਪਣੀ ਨਵੀਂ ਪਾਰਟੀ ਚੁਣਾਂਗੇ ਆਪਾਂ, ਬਿਲਕੁਲ
ਸਹੀ
ਚੁਣਾਂਗੇ ਚੁਣਾਂਗੇ,
ਅੰਮ੍ਰਿਤਪਾਲ ਖਾਲਸਾ ਨਾਲ ਚੁਣਾਂਗੇ ਤੇ ਪਹਿਲਾਂ ਹੀ ਐਲਾਨ ਕਰਾਵਾਂਗੇ ਵੀ ਜੇ ਤੁਹਾਡੀ ਸਰਕਾਰ ਬਣ ਗਈ ਸਭ ਤੋਂ ਪਹਿਲੀ ਮੀਟਿੰਗ ਦੇ ਵਿੱਚ ਡੋਡਿਆਂ ਦਾ ਫੈਸਲਾ ਲਿਆ ਜਾਊ।
ਹਾਂ,
ਸਿੱਧੀ ਗੱਲ ਆ, ਸਾਡੇ ਘਰਾਂ 'ਚ ਰੋਟੀਆਂ ਪੱਕੀਆਂ ਰਹਿ ਜਾਂਦੀਆਂ ਨੇ ਯਾਰ, ਮੁੰਡੇ ਮਰ ਜਾਂਦੇ ਆ।
ਸਹੀ ਸਹੀ ਗੱਲ।
ਆ ਖੱਟੜੇ ਮਰ ਗਏ ਪਰਸੋਂ ਜੋ ਦੋ ਮੁੰਡੇ ਆ ਆ ਡੇਹਲੋਂ ਦੀ ਗੱਲ ਆ, ਡੇਹਲੋਂ ਹੀ ਮਰੇ ਨੇ, ਮਾਂ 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 ਪਿਓ ਰਹਿ ਗਏ ਇਕੱਲੇ ਆ, ਜਿਹੜੀਆਂ 'ਚ ਬੈਠੇ ਰਹਿੰਦੇ ਆ।
ਹੂੰ, ਸਹੀ ਗੱਲ।
ਉਹ ਕਹਿੰਦੇ ਜੇ ਡੋਡੇ ਮਿਲਦੇ ਹੁੰਦੇ ਸਾਡੇ ਪੁੱਤ ਮਰਦੇ ਨਹੀਂ ਜੀ।
ਹੂੰ, ਫੇਰ ਨਹੀਂ ਮਰਦੇ ਸੀ।
ਮਰਦੇ ਨਾ ਜੇ।
ਫਿਰ ਉਹ ਵੀ ਛੱਡੋ, ਜਿਹੜਾ ਸਰਕਾਰ ਨੇ ਕਾਨੂੰਨ ਬਣਾਤਾ ਉਹਨੂੰ ਤਾਂ ਫੋਲੋ ਕਰ ਲੋ।
ਹਾਂ ਚੱਲ ਆ ਚੱਲ, ਗੋਲੀਆਂ ਜਿਹੜੀਆਂ ਮਿਲਣ ਲੱਗੀਆਂ ਤੁਸੀਂ ਇਹ ਤਾਂ ਦੇ ਲੋ।
ਕੋਈ ਅਫਸਰਾਂ ਤੋਂ ਇਹ ਨਹੀਂ ਡਰਦੇ, ਪੁਲਿਸ ਵਾਲਿਆਂ ਤੋਂ ਇਹ ਨਹੀਂ ਡਰਦੇ, ਭਗਵੰਤ ਮਾਨ ਤੋਂ ਇਹ ਨਹੀਂ ਡਰਦੇ।
ਉਹ ਫਿਰ ਹੜਤਾਲ ਕਰ ਦਿੰਦੀਆਂ ਨੇ, ਉਲਟਾ ਹੜਤਾਲ।
ਫਿਰ
ਪਰ ਸਰਕਾਰ ਵੀ ਇਹਨਾਂ ਦੇ ਧੌਣ ਚੋਂ ਝੱਲੀ ਜਾਂਦੀ, ਇਹਨੂੰ ਚੱਕ ਕੇ ਬਾਹਰ ਮਾਰਨ ਹੜਤਾਲ।
ਚੱਕ ਕੇ ਯਾਰ ਬਾਹਰ ਮੰਨ ਪੰਜਾਹ ਲੱਖ ਮੁੰਡਿਆਂ ਨੂੰ ਹੋਰ ਨੌਕਰੀ ਦੇਣ।
ਆ
ਐ ਇੰਨੇ ਇੰਨੇ ਆ ਦੋ ਘੰਟਿਆਂ 'ਚ ਕਿਹੜੀ ਨੌਕਰੀ ਹੁੰਦੀ ਹੈ ਵੀਰੇ? ਦੋ ਘੰਟਿਆਂ 'ਚ ਦੱਸੋ।
ਕੋਈ ਵੀ ਨਹੀਂ ਹੁੰਦੀ, ਇਹਨਾਂ ਨੂੰ ਬਾਰਡਰਾਂ ਤੇ ਧੱਕਿਆ ਜਾਵੇ ਇਹੋ ਜਿਹਿਆਂ ਨੂੰ।
ਇਹ ਇਹਨਾਂ ਨੂੰ ਤਾਂ ਬਾਰਡਰਾਂ ਤੇ ਬਿਠਾਇਆ ਜਾਵੇ, ਇਹਨਾਂ ਨੂੰ ਤਾਂ ਇਹਨਾਂ ਨੂੰ ਤਾਂ ਸਾਲ ਸਾਲ ਬਾਅਦ ਘਰੇ ਭੇਜੇ ਵੀਰੇ।
ਕੱਲ ਨੂੰ ਇਹ ਗੱਲ ਕਰਿਓ ਸਾਰੇ, ਪਹਿਲਾਂ ਕਾ ਆ ਕੇ ਸਾਨੂੰ ਕੱਲ ਵਾਲੀ,
ਹਾਂ, ਫੇਰ ਪਤਾ ਲੱਗੂ ਨਾ।
ਇਹਨਾਂ ਦੇ ਇਹਨਾਂ ਦੇ ਕੈਮਰਾ ਚਾਹੀਦਾ ਵੀ ਇਹ ਮੋਬਾਈਲ ਤੇ ਫੋਟੋ ਵੀਡੀਓ ਦੇਖਦੀਆਂ ਨੇ,
ਪਹਿਲਾਂ ਕੱਲ ਵਾਲੀ ਦਵਾਈ ਦੇਈ ਤਾਂ ਲੱਟਾਂ ਦੇ ਪਾਤੀਆਂ
ਹੂੰ,
YouTube ਚਲਾਉਂਦੀਆਂ ਨੇ ਜਾਂ ਫੇਸਬੁੱਕ ਚਲਾਉਂਦੀਆਂ ਨੇ ਜਾਂ ਕੰਮ ਕਰਦੀਆਂ ਨੇ।
ਤੁਹਾਡੇ ਹੱਥ ਆ ਕੇ ਸਾਰੇ ਦੇ ਤੇ ਪਾਤਾ।
ਸਹੀ ਗੱਲ
ਸਾਰੀ ਦਿਹਾੜੀ ਆਪਦਾ ਮੋਬਾਈਲ ਦੇਖੀ ਜਾਂਦੀਆਂ ਨੇ। ਜੇ ਮਾੜਾ ਜਿਹਾ ਆਕੜ ਕੇ ਕੋਈ ਗੱਲ ਕਹਿ ਦੇ, ਮੈਡਮ ਜੀ ਦਵਾਈ ਦੇ ਦਿਓ, ਤੇਰੀ ਮੈਂ ਆਈਡੀ ਬੰਦ ਕਰ ਦੂੰਗੀ। ਵੀ ਐਡੀ ਕਿਤੇ ਹੈਗੀ ਤੂੰ ਰਾਸ਼ਟਰਪਤੀ, ਤੇਰੇ ਵਰਗੀਆਂ ਬਹੁਤ ਆਈਆਂ ਬਹੁਤ ਗਈਆਂ।
ਨਾ ਦੱਸ।
ਹਾਂ ਹਾਂ ਹਾਂ
ਹਾਂ, ਮੈਂ ਤਾਂ ਸਾਰੇ ਅਮਲੀ ਲੈ ਕੇ ਸੜਕ ਤੇ ਬਹਿ ਜਾਣਾ।
ਹਾਂ, ਕੱਲ ਨੂੰ ਧਰਨਾ ਲਾਓ।
ਧਰਨਾ ਲਾਓ ਵੀਰੇ, ਕੱਲ ਤੋਂ ਧਰਨਾ ਲਾਓ।
ਹਾਂ,
ਆਪਾਂ ਇੱਕ ਵਾਰ ਥਾਣੇ ਚੱਲਦੇ ਆਂ, ਵੀ ਭਾਈ ਸਾਡੇ ਨਾਲ ਰੋਜ਼ ਆਹ ਕੰਮ ਹੋ ਰਿਹਾ। ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਕਹਿ ਦੇਣਾ ਐਸਐਚਓ ਨੂੰ ਵੀ ਨਹੀਂ ਅਸੀਂ ਲਾਵਾਂਗੇ ਜੀ ਧਰਨਾ।
ਬਾਈ ਆ ਸਾਰਿਆਂ ਨੂੰ ਕੱਲੇ ਕੱਲੇ ਨੂੰ ਪੁੱਛ ਵੀ ਗੋਲੀ ਮਿਲ ਗਈ, ਲੈ ਆਪਾਂ ਵੀਡੀਓ ਬਣਾ।
ਆ ਜਾ ਵੀਰੇ, ਗੋਲੀ ਮਿਲ ਗਈ? ਮਿਲ ਗਈ, ਟਾਈਮ ਤੋਂ ਪਹਿਲਾਂ ਚਲੀ ਗਈ।
ਟਾਈਮ ਤਾਂ ਪਹਿਲਾਂ ਹੀ ਗਿਆਰਾਂ ਵਜੇ।
ਆ ਬਾਈ ਨੂੰ ਪੁੱਛ।
ਆ ਜਾ,
ਸਾਢੇ ਦਸ ਆ ਗਿਆ ਸੀ,
ਸਾਢੇ ਦਸ ਪੂਰੇ ਆ ਗਿਆ ਜੀ। ਤੈਨੂੰ ਕੋਈ ਗੋਲੀ ਮਿਲੀ? ਮਿਲ ਗਈ, ਸਾਢੇ ਦਸ ਮਿਲ ਗਈ ਤੈਨੂੰ।
ਸਾਢੇ ਦਸ ਵਜੇ। ਉਹ ਵੀ ਉਧਰੋਂ ਅੰਦਰੋਂ ਲੈ ਕੇ ਹੁੰਦੀ ਆ ਮੈਡਮ, ਬੁਲਾ ਕੇ
ਭੱਜ ਭੱਜ
ਉਹਨੂੰ ਪੁੱਛ ਉੱਧਰ ਉਹ ਬੈਠਾ
ਜਿੰਦੇ ਲਾਏ ਬੈਠੇ ਸੀ।
ਕੇ ਲੈ ਕੇ ਆਂਦੀ ਆ, ਜਿੰਦੇ ਲਾਏ ਹੋਏ ਸੀ ਵੀਰੇ।
ਹਾਂ, ਜਿੰਦੇ ਲਾਏ ਹੋਏ ਸੀ।
ਬਹੁਤ ਬੁਰਾ ਹਾਲ ਆ,
ਮਿਲੀ ਨਹੀਂ ਬਾਈ ਨੂੰ ਵੀ ਨਹੀਂ ਮਿਲੀ, ਮੁੱਲ ਲਈ ਆ ਕਹਿੰਦਾ।
ਮੁੱਲ ਲਈ ਆ।
ਹਾਂ
ਉਹਨੂੰ ਵੀ ਨਹੀਂ ਮਿਲੀ, ਕਿਸੇ ਨੂੰ ਮਿਲੀ।
ਜਿਹੜਾ ਸਾਡੇ ਜਿਹੜਾ ਸਾਢੇ ਤਿੰਨ ਲੱਖ ਕਰੋੜ ਕਰਜ਼ਾ ਪੰਜਾਬ ਸਿਰ ਹੋਇਆ ਹੋਇਆ, ਉਹ ਇਹੋ ਜਿਹੇ ਮੁਲਾਜ਼ਮਾਂ ਦੀ ਵਜ੍ਹਾ ਨਾਲ ਹੀ ਹੋਇਆ ਹੋਇਆ ਵੀਰੇ।
ਸਹੀ ਗੱਲ ਆ
ਇੱਕ ਪਿੰਡ ਦੇ ਵਿੱਚ ਡਿਸਪੈਂਸਰੀ ਆ, ਉਹਨਾਂ ਨੂੰ ਡੇਢ ਲੱਖ ਰੁਪਇਆ ਤਨਖਾਹ ਮਿਲਦੀ ਆ, ਦੋ ਘੰਟੇ ਬਹਿੰਦੇ ਆ ਉਹ।
ਵੀਰੇ। ਸਾਡੇ ਪਿੰਡ ਡਿਸਪੈਂਸਰੀ ਆ ਜਿਹੜੀ, ਯੂਥ ਕਲੱਬ ਵਾਲੇ ਮੁੰਡੇ ਨੇ, ਉਹ ਦਵਾਈਆਂ ਦਵਾਈਆਂ ਸਾਰਾ ਕੁਝ ਆਪ ਪ੍ਰੋਵਾਈਡ ਕਰਾਉਂਦੇ ਨੇ।
ਹੱਕ ਬਣਦਾ ਵੀਰੇ ਯਾਰ।
ਹਾਂ
ਪੰਜਾਬ ਨੂੰ ਕਿਵੇਂ ਬਦਲਾਂਗੇ ਆਪਾਂ?
ਸਹੀ ਗੱਲ ਆ।
ਕਿਵੇਂ ਆਹ ਮੁੰਡੇ ਨੇ ਪੂਰਾ ਪੂਰਾ, ਇਹਨਾਂ ਨੂੰ ਕੀ ਸਿੱਖਿਆ ਮਿਲੂਗੀ, ਇਹ ਵੀ ਦੇਖਦੇ ਨੇ।
ਹੂੰ ਇਹਨਾਂ ਇਹਨਾਂ ਦਾ ਬਲੱਡ ਟੈਸਟ ਕਰਾਉਣ ਆਇਆ ਸੀ ਇਹਦੇ, ਉਹ ਤੇ ਮਿਲਟਰੀ ਦੇ ਵਿੱਚ ਚਾਹੀਦੇ ਆ, ਉਹ ਦੇ ਲਾ ਅੱਜ ਛੁੱਟੀ ਤੇ ਉੱਥੇ ਜ਼ਰੂਰੀ ਚਾਹੀਦੇ ਆ।
ਹਾਂ, ਫੇ ਇਹ ਆਪਦੀ ਛੁੱਟੀ ਕਰਕੇ ਬਹਿੰਦੇ ਆਰਾਮ ਨਾਲ।
ਇਹ ਛੁੱਟੀ ਤੇ ਰੋਜ਼ ਮੋੜ ਦਿੰਦੇ ਨੇ।
ਹਾਂ, ਰੋਜ਼ ਮੋੜ ਦਿੰਦੇ ਇਹਨਾਂ ਦੇ।
ਬੱਲੇ ਇੱਧਰ ਬਾਬਾ ਘਰ ਤੇ ਪਤਾ ਨਹੀਂ ਗੋਲੀ ਦਾ ਜਾ ਮੜਿਆ ਸਿੱਧੀ ਦਾ ਲਗਾ ਵੀ ਪਤਾ ਵਾ ਐ ਬਲਾਨਾ ਬਾਬਾ ਪੁੱਛਦਾ ਵਾ।
ਹਾਂ ਪਤਾ ਬਾਬੇ, ਸਿੱਧੀ ਗੱਲ ਦਾ ਪਤਾ।
ਨਹੀਂ ਪਤਾ ਕੀ ਗੱਲ ਆ, ਨਹੀਂ ਪਤਾ ਕੀ ਗੱਲ ਆ, ਜਿਵੇਂ ਕੋਈ ਐਤਵਾਰ ਆਪਾਂ ਨੂੰ ਪਤਾ ਵੀ ਐਤਵਾਰ ਦੀ ਛੁੱਟੀ ਹੁੰਦੀ ਆ, ਹੁੰਦੀ ਆ।
ਹਾਂ ਹਾਂ ਹੁੰਦੀ ਆ,
ਕਿੰਨੇ ਚਿਰ ਤੋਂ ਆਉਂਦੇ ਹੋ?
ਛੇ ਸਾਲ ਅੱਠ ਸਾਲ ਤੋਂ ਆਉਂਦੇ ਆ।
ਫੇਰ ਐਤਵਾਰ ਸੀ ਦਿਨ ਹਰੇਕ ਨੂੰ ਪਤਾ ਵੀ ਸੀ ਦਿਨ ਚੱਲਦੇ ਆ।
ਸਿੱਧੀ ਰਹਿਣਾ, ਠੇਕੇ ਬੰਦ ਕਰਾ ਦਿਓ, ਮੀਟ ਦੀਆਂ ਦੁਕਾਨਾਂ ਬੰਦ ਕਰਾ ਦਿਓ, ਜਰਦੇ ਬੰਦ ਕਰਾ ਦਿਓ।
ਨਹੀਂ ਵੀਰੇ, ਐਤਵਾਰ ਨੂੰ ਬੰਦ ਹੁੰਦੀ ਆ। ਅੱਜ ਕਿਹੜਾ ਐਤਵਾਰ ਆ?
ਅੱਜ ਐਤਵਾਰ ਤਾਂ ਨਹੀਂਗਾ,
ਸਰਕਾਰੀ ਸਰਕਾਰੀ ਛੁੱਟੀ ਆ, ਸਰਕਾਰੀ ਛੁੱਟੀ ਅੱਜ।
ਅੱਜ ਐਤਵਾਰ ਆ ਹੈ ਤਾਂ ਕੋਈ ਵੀ ਨਹੀਂ ਛੁੱਟੀ।
ਕੋਈ ਛੁੱਟੀ ਨਹੀਂ ਸਰਕਾਰੂ ਵੀਰੇ।
ਇਹ ਤਾਂ ਹੋ ਨਹੀਂ ਸਕਦਾ
ਬੈਂਕਾਂ ਖੁੱਲੀਆਂ ਨੇ, ਸਾਰਾ ਕੁਝ
ਨਹੀਂ
ਮੈਡਮ ਕਹਿੰਦੀ ਆ
ਖੁੱਲਾ
ਬਾਈ, ਕੱਲ ਵੀ ਕਰੀ ਛੁੱਟੀ ਸੀ, ਪਰਸੋਂ ਕਰੀ ਛੁੱਟੀ ਸੀ,
ਅੱਜ ਛੁੱਟੀ ਆ।
ਨਹੀਂ, ਇਹ ਬਾਈ ਵੀ ਸਹੀ ਆ, ਜੇ
ਕ੍ਰਿਸਮਸ ਨਾ ਫੇਰ
ਨਹੀਂ
ਨਾ ਉਹ ਗਲਤ ਲੱਗਿਆ ਉਹਨੇ ਤਾਂ ਕਿਹਾ ਵੀ ਹਾਂ
ਨਹੀਂ। ਇੱਕ ਦਿਨ ਪਹਿਲਾਂ ਦੱਸਣ ਨਾ।
ਦੋ ਨਹੀਂ ਦੋ ਵਜੇ ਤੱਕ ਟਾਈਮ ਹੁੰਦਾ,
ਭਾਈ ਤੂੰ ਵੀ ਸਹੀ ਆ ਵੀਰੇ।
ਹਾਂ ਵੀਰੇ, ਇੱਕ ਦਿਨ ਪਹਿਲਾਂ ਦੱਸ ਦੇਣ ਜੀ ਕੱਲ ਨੂੰ ਛੁੱਟੀ ਆ, ਅੱਜ ਕੱਲ ਦੀ ਦਵਾਈ ਅੱਜ ਲੈ ਜਾਓ।
ਤਿੰਨ ਵਜੇ ਤੱਕ। ਬਾਹਲੇ ਹਸਪਤਾਲ ਪਤਾ ਕੀ ਗੱਲ ਆ, ਕਈ ਦਿਨ ਦੀ ਮਿਲ ਜਾਂਦੇ ਮਿਲ ਜਾਂਦੇ, ਇਹ ਰੋਜ਼ ਦੀ ਰੋਜ਼ ਮਿਲਦੀ ਆ।
ਹਾਂਜੀ
ਵੀਰੇ।
ਕਿਸੇ ਨੇ ਕੰਮ ਧੰਦੇ ਜਾਣਾ ਹੁੰਦਾ,
ਦੇਖ
ਹਾਂ ਬਿਲਕੁਲ ਚੱਲਦੇ।
ਹਾਂਜੀ, ਇਹ ਗੱਲ ਇਹਨਾਂ ਦੀ ਇਕੱਠੀ ਦੇਣੀ ਚਾਹੀਦੀ ਹੈ ਵੀਰੇ ਇਹਨਾਂ ਨੂੰ।
ਇੱਥੇ ਇੱਥੇ
ਬਾਹਲੇ ਹਸਪਤਾਲ ਤਿੰਨ ਚਾਰ ਦਿਨ ਇਕੱਠੀ ਮਿਲਦੀ ਆ।
ਸੋਮਵਾਰ ਨੂੰ ਹਰੇਕ ਸੋਮਵਾਰ ਨੂੰ ਮਿਲਣੀ ਚਾਹੀਦੀ ਆ।
ਵੀਰੇ ਦਰੈਤਬਾਜੀ ਵੀ ਹੁੰਦੀ ਆ ਉਰੇ।
ਹੂੰ
ਕਈਆਂ ਨੂੰ ਇਕੱਠੀ ਦਿੱਤੀ ਜਾਂਦੀ ਆ ਦਵਾਈ ਦੋ ਦੋ ਦਿਨ ਦੀ,
ਹਾਂ
ਇੱਕ ਸੋਮਵਾਰ ਦੇਣੀ ਚਾਹੀਦੀ ਹੈ ਬਾਈ ਇਹਨਾਂ ਨੂੰ, ਇਹਨਾਂ ਦੀ ਗਲਤੀ ਆ ਇਹ।
ਕਈਆਂ ਨੂੰ ਪੰਜ ਪੰਜ ਦਿਨ ਦੀ, ਕਈਆਂ ਨੂੰ ਇੱਕ ਦਿਨ ਦੀ ਉਹ ਦਵਾਈ ਦਿੱਤੀ ਜਾਂਦੀ ਆ।
ਸਹੀ ਹੁੰਦੀ ਆ, ਹੁੰਦੀ ਆ, ਹੁੰਦੀ ਆ।
ਪੱਖਬਾਜੀ ਵੀ ਹੁੰਦੀ ਆ ਉਰੇ, ਦਿਖਾ ਦਿੰਦਾ ਮੈਂ। ਕੋਈ ਨਕਲੀ ਪੱਟੀ ਬੰਨ ਕੇ ਆ ਜਾਵੇ ਵੀ ਮੈਡਮ ਜੀ ਮੇਰਾ ਪੈਰ ਦੁਖਦਾ, ਮੈਨੂੰ ਤਿੰਨ ਦਿਨ ਦੀ ਤੇ ਦੇ ਦਿੰਦੇ ਆ।
ਫੇਰ ਉਦੋਂ ਕਿੱਥੋਂ
ਜੇ ਕਿਸੇ ਹਕੀਕਤ ਸੱਟ ਲੱਗੀ ਹੋਵੇ, ਕਹਿੰਦੇ ਤੇਰੇ ਤੇ ਸੱਟ ਉਤਲੀ ਆ, ਤੂੰ ਤਾਂ ਆ ਸਕਦਾ।
ਲੈ ਹਾਂ
ਯਾਰ ਇਹ ਕਾਹਦੀ ਡਿਊਟੀ ਆ? ਮੈਂ ਤਾਂ ਸਮਝੋ ਬਾਹਰ ਆ ਕਹਾਣੀ ਯਾਰ। ਕੀ ਸਰਕਾਰੂ ਹਸਪੀਟਲ ਆ, ਕੀ ਕਿਸੇ ਨੂੰ ਮਰੀਜ਼ ਆ ਜਾਵੇ ਕੋਈ ਸਾਂਭ ਲੂ ਰੇ ਵੀਰੇ?
ਨਹੀਂ ਸਾਹਮ ਆ ਤੇਰੇ ਤੇ ਸਾਹਮਣੇ ਆਇਆ ਸੀ, ਇਹਨੂੰ ਕੁੱਤੇ ਨੇ ਦੇ ਲੈ ਕਿੱਡਾ ਜ਼ਖਮ ਸੀ ਤੇਰੇ ਸਾਹਮਣੇ ਸੀ, ਉਹ ਟੀਕਾ ਲਵਾਉਣ ਆਇਆ ਸੀ ਅੰਦਰ।
ਹਾਂ, ਜੇ ਉਹ ਹਲਕ ਗਿਆ ਵੀ ਸਾਰੇ ਪਰਿਵਾਰ ਨੂੰ ਵੱਢੂ ਆਪਦੇ ਨੂੰ।
ਪਰਿਵਾਰ ਨੂੰ ਪਿੰਡ 'ਚ ਵੀ ਨੁਕਸਾਨ ਹੋਊ।
ਹਾਂ ਵੀਰੇ, ਹੱਥ ਬੰਨ ਕੇ ਭਗਵੰਤ ਮਾਨ ਨੂੰ ਬੇਨਤੀ ਆ ਵੀ ਜਦ ਤੂੰ ਐਮਪੀ ਸੀਗਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਹੁਣ ਤੇਰੇ ਹੱਥ 'ਚ ਪਾਵਰ ਆ, ਹਰਾ ਪੈਨ ਆ, ਜੇ ਰਾਜ ਕਰਨਾ ਡੋਡਿਆਂ ਦੇ ਠੇਕੇ ਖੋਲ ਦੋ, ਬਾਕੀ ਪੰਜਾਬ ਦੀ ਜਵਾਨੀ ਆਪੇ ਹੀ ਬਚ ਜੂਗੀ, ਜੇਲਾਂ ਵੀ ਵਿਹਲੀਆਂ ਹੋ ਜਾਣਗੀਆਂ, ਚੋਰੀਆਂ ਵੀ ਬੰਦ ਹੋ ਜਾਣਗੀਆਂ, ਮੁੰਡੇ ਵੀ ਜਵਾਨ ਹੋ ਜਾਣਗੇ।
ਆਹ ਦੇ ਲੈ ਬਾਈ ਵਿਚਾਰੇ ਮੁੜਦੇ ਆ, ਸਾਰੇ ਮੁੜੀ ਜਾਂਦੇ ਆ, ਆਉਂਦਾ ਜਾਂਦਾ ਮੁੜੀ ਜਾਂਦੇ ਆ।
ਸਾਰੇ ਮੁੜੀ ਜਾਂਦੇ ਆ ਦੇਖ ਕੇ ਤਾਂ। ਜੇ ਇਹਨਾਂ ਨੂੰ ਦੱਸਿਆ ਹੁੰਦਾ ਵੀਰੇ, ਕਮਲੇ ਨੇ ਵੀ ਇਹ ਆਉਂਦੇ ਵਿਚਾਰੇ।
ਓਏ ਹੋਰ ਮੈਂ ਸੀ ਬਾਈ, ਮੈਂ ਆਇਆ ਦੇ ਲੈ ਕਿੱਥੋਂ ਆਇਆ, ਕਿੰਨੀ ਦੂਰੋਂ ਆਇਆ।
ਫੇਰ ਵੀਰੇ ਇਹਨਾਂ ਦਾ ਰੱਬ ਦਾ ਰਾਜ ਬਣਾਇਆ ਹੋਇਆ ਯਾਰ ਇਹ ਵੀਰੇ।
ਐ ਇਹ ਤਾਂ ਇਹਨਾਂ ਨੇ ਆਪਦੀ ਆਪਦੀ ਸੰਸਥਾ ਬਣਾ ਲਈ ਇਹਨਾਂ ਨੇ ਇੱਕ।
ਆ ਹਰ ਇੱਕ ਨੂੰ ਕਹਿ ਦਿੰਦੇ ਨੇ ਵੀਰੇ, ਜਿਹਨੂੰ ਤਾਂ ਜ਼ੋਰ ਲਾਉਣਾ ਲਾ ਲਾ, ਜਿਹਨੂੰ ਤਾਂ ਆਪਦਾ ਕੰਪਲੇਨ ਦੇਣੀ ਆ ਦੇ ਲਾ, ਸਾਰਾ ਮਹਿਕਮਾ ਸਾਡਾ ਹੀ ਆ।
ਲੈ ਫੇਰ
ਉਹ ਨੌ ਨੰਬਰ ਤੇ ਇਹਨਾਂ ਦਾ ਵੱਡਾ ਬੰਦਾ ਬਹਿੰਦਾ, ਉਹਦੇ ਕੋਲ ਚਲੇ ਜਾ, ਉਹ ਵੀ ਮਦਦ ਉਹਦੀ ਕਰਦਾ।
ਸਿਹਤ ਮੰਤਰੀ ਕੌਣ ਆ? ਸਿਹਤ ਮੰਤਰੀ
ਸਿਹਤ ਮੰਤਰੀ ਪਤਾ ਨਹੀਂ ਯਾਰ ਪੰਜਾਬ ਦਾ ਕਿਹੜਾ ਵੀਰੇ ਇਸ ਟਾਈਮ ਯਾਰ, ਕਦੇ ਜਾਂ ਜਨਤਾ ਦੇ ਸਾਹਮਣੇ ਆਇਆ ਨਹੀਂ।
ਹਾਂ ਕੋਈ ਨਾ, ਆਪਾਂ ਉਹਨੂੰ ਟੈਗ ਕਰਕੇ ਵੀਡੀਓ ਪਾਉਂਦੇ ਆ।
ਆ ਮਸਲਾ ਆ ਗਿਆ ਮੁੰਡਾ
ਹਾਂ ਮਿਲ ਗਈ ਬਾਈ ਗੋਲੀ? ਲੈ ਫੇਰ ਦੇ ਲੈ
ਵੀਰੇ। ਮੈਡਮ ਕਿੰਨੇ ਦਿਨ ਮਹੀਨੇ ਦੇ ਵਿੱਚ ਛੁੱਟੀ ਤੇ ਰਹਿੰਦੀ ਹੈ? ਵੀਹ ਦਿਨ ਛੁੱਟੀ ਤੇ ਹੀ ਰਹਿੰਦੀ ਹੈ ਵੀਰੇ।
ਫੇਰ ਚੱਲ ਬਾ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਭਗਵੰਤ ਮਾਨ ਤੱਕ ਪਹੁੰਚਾ ਦਿਓ।
ਹਾਂ, ਭਗਵੰਤ ਮਾਨ ਤੱਕ ਪਹੁੰਚਾ ਦਿਓ ਵੀ ਤੁਸੀਂ ਚਾਲੀ ਸਾਲ ਰਾਜ ਕਰੋ, ਪੰਜਾਹ ਸਾਲ ਰਾਜ ਕਰੋ, ਇੱਕ ਠੇਕੇ ਖੋਲ ਦਿਓ, ਪੰਜਾਬ ਦੀ ਜਵਾਨੀ ਬਚਾ ਦਿਓ, ਸੁਨਹਿਰੀ ਅੱਖਰਾਂ 'ਚ ਤੁਹਾਡਾ ਨਾਮ ਲਿਖਿਆ ਜਾਊਗਾ ਰਹਿੰਦੀ ਦੁਨੀਆ ਤੱਕ।
ਲਿਖਿਆ ਜਾਊ, ਲਿਖਿਆ ਜਾਊ ਬਾਈ,
ਗੋਲੀਆਂ ਕੈਪਸੂਲਾਂ ਮੁੰਡੇ ਖਤਮ ਹੋ ਰਹੇ ਨੇ ਗੋਲੀਆਂ ਮੈਡੀਕਲ
ਮੁੰਡੇ ਮੁੰਡੇ ਖਤਮ ਨਹੀਂ ਹੋ ਰਹੇ, ਮੁੰਡੇ ਖੱਸੀ ਹੋ ਰਹੇ ਨੇ।
ਸਹੀ ਗੱਲ ਆ।
ਚੈੱਕ ਕਰਾ ਕੇ ਦੇਖ ਲਓ, ਜਿੰਨੇ ਗੋਲੀਆਂ ਖਾਣ ਵਾਲੇ ਨੇ ਵੀਰੇ, ਇਹਨਾਂ ਦੇ ਜਵਾਕ ਨਹੀਂ ਹੋਣੇ।
ਨਹੀਂ ਹੋਣਾ,
ਨਹੀਂ ਹੋਣੇ ਹੈਗੇ।
ਜਿਹੜਾ ਪੰਜ ਸਾਲ ਖਾ ਗਿਆ, ਚੈੱਕ ਕਰਾ ਲਓ ਜੇ ਝੂਠ ਆਏ।
ਸਹੀ ਗੱਲ, ਸਹੀ ਗੱਲ।
ਇਹਨਾਂ ਦੀ ਵੀਹ ਵੀਹ ਹਜ਼ਾਰ ਤਨਖਾਹ ਯਾਰ, ਸਾਤੋਂ ਗਧਿਆਂ ਵਾਂਗੂ ਕੰਮ ਲੈ ਕੇ ਸਾਨੂੰ ਪੰਜ ਸੌ ਮਿਲਦਾ।
ਵੀਹ ਹਜ਼ਾਰ ਕਹਿੰਨਾਂ ਨੂੰ ਡੇਢ ਡੇਢ ਲੱਖ ਦੀ ਗੱਲ ਕਰ।
ਹਾਂ, ਡੇਢ ਡੇਢ ਲੱਖ ਦੀ ਅਸੀਂ ਗਧੇ ਵਾਂਗੂ ਕੰਮ ਕਰਦੇ ਆ, ਬਾਰਾਂ ਘੰਟੇ ਸਾਨੂੰ ਪੰਜ ਸੌ ਮਿਲਦਾ, ਪੰਜ ਸੌ ਨਾਲ ਘਰ ਵੀ ਨਹੀਂ ਚੱਲਦਾ ਸਾਡਾ।
ਉਹੀ ਤਾਂ ਗੱਲ ਆ। ਚੱਲ ਠੀਕ ਆ ਬਾਈ, ਕਰ ਦਿਓ ਵੀਡੀਓ ਨੂੰ ਸ਼ੇਅਰ ਦੱਬ ਕੇ।
ਹਾਂ ਵੀਰੇ, ਕਰਨਾ ਨਹੀਂ ਆਪਾਂ ਥਾਣੇ ਚੱਲਾਂਗੇ, ਜੇ ਕੱਲ ਤੋਂ ਗੱਲ ਨਾ ਬਣੀ ਧਰਨਾ ਲਾਵਾਂਗੇ, ਸਾਡੇ ਗੋਲੀ ਮਾਰੋ।
ਬਸ ਠੀਕ ਆ, ਓਕੇ,
ਜੇ ਨਾ ਗੋਲੀ ਮਾਰੀ ਅੱਜ ਆਪ ਮਰ ਜਾਣਾ।
ਬਸ ਠੀਕ ਆ।
ਤੜਪੇ ਪਏ ਆ ਯਾਰ ਵੀਰੇ, ਦੁਖੀ ਕਰੇ ਪਏ ਆ।